प्रशासन मुर्दाबाद, मुर्दाबाद, मुर्दाबाद। मोहाली प्रशासन मुर्दाबाद, मुर्दाबाद। यहाँ पर आपको पता ही है, ये सामने देखो ग्रीन बेल्ट है, ऐसे ही ग्रीन बेल्ट यहाँ बनना था, तो यहाँ पर कूड़े का प्रोसेसिंग प्लांट लगा दिया। मुझे लगता है आने वाले टाइम में ये डड्डू माजरा के समान बन जाएगा। अभी आप देखो चारों तरफ रेहड़ियाँ खड़ी है और कूड़े का पहाड़ जो जो है सो बड़े बड़े बैग बैग में भर करके कूड़ा खड़ा हुआ है, ठीक है, और इतनी बदबू आ रही है, कुछ कहने को नहीं। प्रशासन को हम लोग कितने बार चेता दिए, इस पर कोई प्रभाव नहीं डाला और यहाँ पर कूड़ा प्रोसेसिंग प्लांट शहर के अंदर कोठियों के बीच में लगा रहा है। तो इसलिए ये जितने भी महिलाएं हैं, पुरुष हैं, पाँच फेस के कुछ एक आदमी जल्दी जल्दी में अभी आ गया है, हम लोग यहाँ पर पहुँच गए हैं। आने वाले टाइम में हम लोग जो है ना इसका बहुत पुरजोर विरोध करेंगे। हो सकता है कोर्ट तक जाएं और इसको यहाँ से उठाएंगे, चाहे आज उठे चाहे दो महीने के बाद उठना उठाना पड़ेगा। हम लोगों ने कहा था कि इनको यहाँ से शिफ्ट करो और कहीं और ले जाओ, लेकिन ये अपने बात पर आमादा है।
ਜੋਗਿੰਦਰ ਕੌਰ ਹੈ ਜੀ, ਮੈਂ ਪੰਜ ਫੇਸ ਦੀ ਰਹਿੰਦੀ ਹਾਂ। ਐਕਚੁਅਲੀ ਕੂੜਾ ਬਹੁਤ ਦੇਰ ਤੋਂ ਲੱਗ ਰਿਹਾ, ਬਹੁਤ ਦੇਰ ਤੋਂ ਅਸੀਂ ਐਜੀਟੇਸ਼ਨ ਕੀਤੀਆਂ ਕਿ ਇਸ ਕੂੜੇ ਨੂੰ ਹਟਾਇਆ ਜਾਵੇ। ਰੈਜੀਡੈਂਸ਼ੀਅਲ ਏਰੀਆ ਦੇ ਵਿੱਚ ਇਹਨਾਂ ਨੇ ਕੂੜਾ ਰੱਖਿਆ, ਹੁਣ ਕੀ ਪ੍ਰੋਜੈਕਟ ਲਾ ਲਿਆ। ਪ੍ਰਸ਼ਾਸਨ ਨੂੰ ਦਿਸਦਾ ਨਹੀਂ ਕਿ ਰੈਜੀਡੈਂਸ਼ੀਅਲ ਏਰੀਆ ਦੇ ਵਿੱਚ ਅਸੀਂ ਇਹ ਪ੍ਰੋਜੈਕਟ ਲਗਾ ਰਹੇ ਹਾਂ? ਸਾਡੀ ਜਿਹੜੀ ਜਨਤਾ ਹੈ, ਸਾਡੇ ਬੱਚੇ ਹੈ, ਸਾਡੇ ਬਜ਼ੁਰਗ ਹੈ, ਉਹ ਬਿਮਾਰ ਨਹੀਂ ਹੋਣਗੇ ਇਸ ਪੋਲਿਊਸ਼ਨ ਦੇ ਨਾਲ? ਇਹ ਪ੍ਰਸ਼ਾਸਨ ਨੇ ਕੀ ਸੋਚਿਆ ਹੈ? ਆਪਣੀ ਜਨਤਾ ਲਈ ਕੀ ਸੋਚਿਆ? ਕੁਝ ਅੱਛਾ ਤੇ ਸੋਚਣ। ਸਾਨੂੰ ਕਮ ਸੇ ਕਮ ਪਹਿਲੀ ਹਵਾ ਇੰਨੀ ਪ੍ਰਦੂਸ਼ਣ ਹੈ, ਇਹ ਕੂੜਾ ਰੱਖ ਕੇ ਸਾਨੂੰ ਤੇ ਬਿਮਾਰ ਕਰਨਗੇ। ਫਿਰ ਇੰਨੀ ਵਾਰੀ ਰਿਕੁਐਸਟ ਕਰਨ ਦੇ ਬਾਵਜੂਦ ਇਹਨਾਂ ਨੇ ਨਹੀਂ ਉਠਾਇਆ, ਵੱਡੇ ਪ੍ਰੋਜੈਕਟ ਲਗਾਏ ਤੇ ਕਿਉਂ ਨਹੀਂ ਇਹ ਪ੍ਰਸ਼ਾਸਨ ਸਾਡਾ ਸਮਝਦਾ? ਅਗਰ ਇਹੋ ਹੀ ਇਹਨਾਂ ਆਫੀਸਰ ਦੇ ਘਰ ਅੱਗੇ ਕੂੜਾ ਸੁੱਟਿਆ ਜਾਵੇ, ਕੀ ਆਪਣੇ ਇਹ ਬਰਦਾਸ਼ਤ ਕਰ ਲੈਣਗੇ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਾਰਨ ਹੈ?
ਇਹ ਪਿੱਛੇ ਕੂੜੇ ਦਾ ਪ੍ਰੋਸੈਸਿੰਗ ਪਲਾਂਟ ਲਾ ਰਿਹਾ ਜੀ। ਇਹ ਬਿਲਕੁਲ ਐਨਜੀਟੀ ਦੀ ਵਾਇਓਲੇਸ਼ਨ ਦੀ ਆ, ਪੀਪੀਸੀਬੀ ਦੀ ਵਾਇਓਲੇਸ਼ਨ ਆ, ਰੈਜ਼ੀਡੈਂਸ਼ੀਅਲ ਏਰੀਆ ਵਿੱਚ ਆ, ਗ੍ਰੀਨ ਬੈਲਟ ਵਿੱਚ ਆ। ਇਹ ਲੋਕ ਜਿਹੜੇ ਆ ਐਮਸੀ ਵਗੈਰਾ, ਐਮਐਲਏ ਵਗੈਰਾ, ਐਮਪੀ ਵਗੈਰਾ ਇਸ ਲਈ ਚੁਣਦੇ, ਸਾਡੀ ਸੁਰੱਖਿਆ ਕੀਤੀ ਜਾਵੇ, ਸਾਨੂੰ ਬਿਮਾਰੀਆਂ ਤੋਂ ਨਿਜਾਤ ਦਿਲਾਈ ਜਾਵੇ, ਨਾ ਕਿ ਸਾਡੇ ਘਰਾਂ ਵਿੱਚ ਇਸ ਤਰ੍ਹਾਂ ਦੇ ਪਲਾਂਟ ਲਾਉਣ ਜਿਹੜੇ ਬਿਮਾਰੀਆਂ ਫੈਲਣ। ਅਸੀਂ ਬਹੁਤ ਮ, ਅੱਗੇ ਤੱਕ ਜਾ ਕੇ ਇਹਨਾਂ ਨੂੰ ਜਾ ਕੇ ਰਿਕੁਐਸਟਾਂ ਕਰ ਚੁੱਕੇ ਹਾਂ। ਕਮਿਸ਼ਨਰ ਸਾਹਿਬ ਨੂੰ ਮਿਲੇ ਸੀ, ਡੀਸੀ ਸਾਹਿਬ ਨੂੰ ਮਿਲੇ ਸੀ ਵੀ ਭਾਈ ਇਹ ਬੰਦ ਕਰਾਓ, ਇਹ ਰੈਜ਼ੀਡੈਂਸ਼ੀਅਲ ਏਰੀਆ ਵਿੱਚ ਅਲਾਓ ਨਹੀਂ ਹੈਗਾ। ਅਸੀਂ ਇਸ ਕਰਕੇ ਨਹੀਂ ਦਿੰਦੇ ਇਹਨਾਂ ਨੂੰ ਐਮਸੀ ਫੀਸ ਜਾਂ ਸਾਡੇ ਟੈਕਸ ਜਿਹੜੇ ਆ, ਤਾਂ ਕਿ ਸਾਨੂੰ ਇਹ ਪਰੇਸ਼ਾਨ ਕਰਨ। ਇਸ ਕਰਕੇ ਅਸੀਂ ਟੈਕਸ ਦਿੰਦੇ ਹਾਂ ਕਿ ਸਾਨੂੰ ਨਿਜਾਤ ਮਿਲੇ ਇਹਨਾਂ ਚੀਜ਼ਾਂ ਤੋਂ।
ਰੂਪਾ ਮਦਾਨ।
ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ ਹੈ?
ਇਸ ਗਾਰਬੇਜ ਪਿੱਛੇ ਜੀ ਜਿਹੜਾ ਪ੍ਰੋਸੈਸਿੰਗ ਪਲਾਂਟ ਕਿਉਂ ਲਗਾਇਆ ਜੀ ਇੱਥੇ? ਇਹ ਗ੍ਰੀਨ ਬੈਲਟ ਸੀਗਾ, ਕਿਉਂ ਲਗਾਇਆ? ਕੌਣ ਇਹਨਾਂ ਨੂੰ ਪਰਮਿਸ਼ਨ ਦੇ ਰਿਹਾ? ਮਤਲਬ ਗਵਰਨਮੈਂਟ ਜੋ ਮਰਜ਼ੀ ਕਰ ਸਕਦੀ ਹੈਗੀ ਹੈ। ਸਾਡੇ ਤੋਂ ਤਾਂ ਤੁਸੀਂ ਥੋੜਾ ਜਿਹਾ ਵੀ ਬਰਦਾਸ਼ਤ ਨਹੀਂ ਕਰਦੇ ਕਿ ਅਗਰ ਅਸੀਂ ਇੱਕ ਇੰਚ ਜਗ੍ਹਾ ਵੀ ਵਧਾ ਲਈਏ ਤਾਂ ਸਾਡੀਆਂ ਆ ਕੇ ਦੀਵਾਰਾਂ ਢਾਹ ਦਿੰਦੇ ਹੈਗੇ ਨੇ।
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ।
ਅੱਜ ਜਿਹੜਾ ਪ੍ਰੋਟੈਸਟ ਹੈ, ਇਹਦੇ ਬਾਰੇ ਦੱਸੋ ਕੀ ਕਾਰਨ ਹੈ?
ਇਹਦਾ ਇਹ ਪ੍ਰੋਟੈਸਟ ਇੱਥੇ ਪਹਿਲਾਂ ਨਾ ਗਾਰਬੇਜ ਡੰਪ ਬਣਾਇਆ ਸੀ ਤੇ ਅਸੀਂ ਦੋ ਸਾਲਾਂ ਤੋਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਅਸੀਂ ਬੇਨਤੀ ਕਰਦੇ ਰਹੇ ਹਾਂ। ਲਿਖਤੀ ਰੂਪ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਲਿਖਿਆ ਸੀ ਕਿ ਇਹਨੂੰ ਇੱਥੋਂ ਸ਼ਿਫਟ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਬੜੀਆਂ ਮੱਖੀਆਂ, ਬਿਮਾਰੀਆਂ ਤੇ ਫਾਉਲ ਸਮੈਲ ਬਹੁਤ ਆਉਂਦੀ ਹੈਗੀ ਹੈ। ਸਾਡਾ ਰੈਜ਼ੀਡੈਂਸ਼ੀਅਲ ਏਰੀਆ ਬਿਲਕੁਲ ਨਾਲ ਹੈਗਾ ਹੈ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਇਹਦੇ ਬਜਾਏ ਇਹਨਾਂ ਨੇ ਇੱਥੇ ਆਰਐਮਸੀ ਪਲਾਂਟ ਲਗਾ ਦਿੱਤਾ। ਤੇ ਮੈਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਮੈਂ ਚੈਲੰਜ ਦਿੰਦਾ, ਈਵਨ ਦੋ ਕਿ ਮੈਂ ਕਮਿਸ਼ਨਰ ਸਾਹਿਬ ਨੂੰ ਕਹਿੰਦਾ ਵੀ ਸਾਡੇ ਇੱਥੇ ਇੱਕ ਇੱਕ ਹਫਤਾ ਰਹਿ ਕੇ ਦੇਖ ਲੈਣ, ਅਸੀਂ ਮਕਾਨ ਖਾਲੀ ਕਰ ਦਿੰਦੇ ਉਹਨਾਂ ਲਈ, ਉਹਨਾਂ ਦੇ ਸਟਾਫ ਲਈ ਕਰ ਲੈਂਦੇ ਆ, ਵੀ ਇੱਕ ਹਫਤਾ ਤੇ ਮੈਂ ਜ਼ਿਆਦਾ ਹੀ ਕਹੇ ਤਾਂ ਦੋ ਦਿਨ ਰਹਿ ਕੇ ਦੇਖ ਲੈਣ ਵੀ ਇੱਥੇ ਕਿਵੇਂ ਸਾਹ ਆਉਂਦਾ ਸਾਨੂੰ। ਇੱਥੇ ਇੰਨੀ ਬਿਮਾਰੀਆਂ ਪੈਦਾ ਹੋ ਰਹੀਆਂ, ਕਾਰਪੋਰੇਸ਼ਨ ਨੂੰ ਸੋਚਣਾ ਚਾਹੀਦਾ ਹੈ ਵੀ ਇਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਿਵੇਂ ਲਗਾ ਰਹੇ ਹਾਂ ਅਸੀਂ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾय ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।